ਅੱਜ ਜ਼ਿਕਰ ਕਰਾਂਗੇ ਕਿ ਕਿਵੇਂ ਆਖਰ ਜਿਹੜੇ ਵਿਧਾਇਕ ਨੇ, ਉਹਨਾਂ ਨੂੰ ਜਿਹੜੇ ਭੱਤੇ ਮਿਲਦੇ ਨੇ, ਉਹਨਾਂ ਦੇ ਵਿੱਚ ਕਿਵੇਂ ਲੱਖਾਂ ਰੁਪਈਆਂ ਦਾ ਬਿੱਲ ਆਖਰ ਪੰਜਾਬ ਵਿਧਾਨ ਸਭਾ ਕੰਨੀ ਕਹੀਏ ਜਾਂ ਕਹੀਏ ਕਿ ਸਰਕਾਰੀ ਤੌਰ ਤੇ ਉਹਨਾਂ ਨੇ ਲਿਆ। ਪੰਜਾਬੀ ਟ੍ਰਿਬਿਊਨ ਦੀ ਛਪੀ ਇੱਕ ਖਬਰ ਦਾ ਜ਼ਿਕਰ ਕਰਾਂਗੇ। ਉਸ ਖਬਰ ਤੋਂ ਤੁਹਾਨੂੰ ਅੰਕੜੇ ਸਾਂਝੇ ਕਰੂੰਗਾ, ਪਰ ਨਾਲ ਚਰਚਾ ਇਹ ਆਪਦੇ ਤੌਰ ਤੇ ਰਹੂਗੀ ਕਿ ਆਖਰ ਇਹ ਕਿੰਨਾ ਸਹੀ ਹੈ ਤੇ ਕਿੰਨਾ ਗਲਤ ਹੈ। ਵਿਧਾਇਕ 15-15 ਲੱਖ ਤੱਕ ਵੀ ਹੈ ਜਿਹੜਾ ਭੱਤਿਆਂ ਦੇ ਰੂਪ ਦੇ ਵਿੱਚ ਪੈਸੇ ਆਖਰ ਲੈ ਗਏ ਨੇਗੇ। ਉਹਦੇ ਵਿੱਚ ਜੇ ਕਹੀਏ ਕਿ ਜਿਹੜੇ ਟੌਪ ਦੇ ਵਿਧਾਇਕ ਇਹਨਾਂ ਨੇ ਕੱਢੇ ਨੇ, ਜਿਨ੍ਹਾਂ ਦੇ ਪੈਸੇ ਜ਼ਿਆਦੇ ਨੇ, ਸਭ ਤੋਂ ਪਹਿਲੇ ਨੰਬਰ ਤੇ ਨਾਂ ਸੁਖਵਿੰਦਰ ਸਿੰਘ ਦਾ ਆਇਆ, 15.17 ਲੱਖ ਰੁਪਈਆ, ਜਗਸੀਰ ਸਿੰਘ ਨੇ 12.30 ਲੱਖ ਰੁਪਈਆ, ਜਸਬੀਰ ਸਿੰਘ 11 ਲੱਖ 14 ਹਜ਼ਾਰ ਰੁਪਈਆ, ਪ੍ਰਿੰਸੀਪਲ ਬੁੱਧਰਾਮ 11 ਲੱਖ 11 ਹਜ਼ਾਰ ਰੁਪਈਆ, ਅਮਿਤ ਰਤਨ ਕੋਟ ਫੱਤਾ 10 ਲੱਖ 64 ਹਜ਼ਾਰ, ਅਰੁਣਾ ਚੌਧਰੀ ਨੇ 10 ਲੱਖ 31 ਹਜ਼ਾਰ ਲਿਆ, ਅਮਲੋਕ ਸਿੰਘ ਨੇ 10 ਲੱਖ 28 ਹਜ਼ਾਰ ਲਿਆ, ਤ੍ਰਿਪਤਿੰਦਰ ਸਿੰਘ ਬਾਜਵਾ ਨੇ 10 ਲੱਖ 8 ਹਜ਼ਾਰ ਲਿਆ ਤੇ ਸੁਖਵਿੰਦਰ ਕੁਮਾਰ ਸੁੱਖੀ, ਇਹਨਾਂ ਨੇ 9.11 ਲੱਖ, ਯਾਨੀ ਕਿ 9 ਲੱਖ 11 ਹਜ਼ਾਰ ਰੁਪਈਆ ਲਿਆ। ਹੁਣ ਇਹਦੇ ਚ ਅੱਗੇ ਜ਼ਿਕਰ ਕਰਿਆ ਕਿ ਵਿਧਾਇਕਾਂ ਨੇ ਸਰਕਾਰੀ ਮੀਟਿੰਗਾਂ ਜਾਂ ਸਮਾਗਮਾਂ 'ਚ ਸ਼ਾਮਲ ਹੁੰਦੇ ਹਨ ਤੇ ਉਹ ਆਪਣੇ ਪ੍ਰਾਈਵੇਟ ਵਹੀਕਲਾਂ ਦੀ ਵਰਤੋਂ ਕਰਦੇ ਨੇ ਤੇ ਜਿਸ ਦੇ ਬਦਲੇ ਉਹਨਾਂ ਨੂੰ ਰਹਿਣ ਸਹਿਣ ਤੇ ਤੇਲ ਦਾ ਖਰਚਾ ਮਿਲਦਾ ਹੈ। ਪੰਜਾਬ ਸਰਕਾਰ ਨੇ ਵਿਧਾਇਕਾਂ ਨੂੰ ਜੋ ਸਰਕਾਰੀ ਗੱਡੀਆਂ ਅਲਾਟ ਕੀਤੀਆਂ ਨੇ, ਉਹਨਾਂ ਨੂੰ ਸਿਕਿਉਰਿਟੀ ਦੇ ਵਜੋਂ ਵਰਤਦੇ ਨੇ ਤੇ ਮਤਲਬ ਵਿਧਾਇਕ ਪ੍ਰਾਈਵੇਟ ਗੱਡੀ ਨਾਲ 'ਚ ਸਫ਼ਰ ਕਰਦੇ ਨੇ ਤੇ ਉਹ ਗੱਡੀ ਸਿਕਿਉਰਿਟੀ ਵਾਸਤੇ ਵਰਤੀ ਜਾਂਦੀ ਹੈ। ਸਰਕਾਰੀ ਗੱਡੀ ਦਾ ਖਰਚਾ ਵੱਖਰੇ ਤੌਰ ਤੇ ਟਰਾਂਸਪੋਰਟ ਵਿਭਾਗ ਚੁੱਕਦਾ ਹੈ। ਸੂਚਨਾ ਦੇ ਅਧਿਕਾਰ ਦੇ ਕਾਨੂੰਨ ਦੇ ਤਹਿਤ ਕਹਿੰਦੇ ਪ੍ਰਾਪਤ ਵੇਰਵਿਆਂ ਅਨੁਸਾਰ Punjab ਦੇ ਵਿਧਾਇਕਾਂ 'ਚੋਂ ਜੋ ਕਾਂਗਰਸੀ ਤੇ ਵਿਧਾਇਕ ਸੁਖਵਿੰਦਰ ਸਿੰਘ ਭੱਤੇ ਲੈਣ 'ਚ ਸਭ ਤੋਂ ਅੱਗੇ ਨੇ, ਜਿਨ੍ਹਾਂ ਨੇ ਲੰਘੇ 3 ਵਰ੍ਹਿਆਂ 'ਚ ਦੌਰਾਨ 15.17 ਲੱਖ ਰੁਪਈਆ ਲਿਆ ਤੇ ਟੀਏਡੀਏ ਦੇ ਵਜੋਂ ਵੀ ਪ੍ਰਾਪਤ ਕਰਿਆ। ਦੂਜੇ ਨੰਬਰ ਤੇ ਭੁੱਚੋ ਮੰਡੀ ਦੇ ਆਪ ਵਿਧਾਇਕ ਮਾਸਟਰ ਜਗਸੀਰ ਸਿੰਘ ਦਾ ਹੈ, ਜਿਨ੍ਹਾਂ ਨੇ 3 ਸਾਲ 'ਚ 12.30 ਲੱਖ ਰੁਪਈਆ ਲਿਆ। ਸਾਰੇ ਵਿਧਾਇਕ ਵਿਧਾਨ ਸਭਾ ਦੀਆਂ ਅਲੱਗ-ਅਲੱਗ ਕਮੇਟੀਆਂ ਦੇ ਮੈਂਬਰ ਵੀ ਨੇ ਤੇ ਇਹਨਾਂ ਕਮੇਟੀਆਂ ਦੀਆਂ ਮੀਟਿੰਗਾਂ 'ਚ ਵਿਧਾਇਕ ਹਿੱਸਾ ਲੈਂਦੇ ਨੇ ਤੇ ਨਿਯਮਾਂ ਅਨੁਸਾਰ ਕਹਿੰਦੇ ਵਿਧਾਇਕਾਂ ਨੇ ਪ੍ਰਾਈਵੇਟ ਵਾਹਨ ਵੀ ਜਿਹੜੇ ਨੇ ਉਹ ਵਰਤੋਂ ਕਰਦੇ ਨੇ ਤੇ ਪ੍ਰਤੀ ਕਿਲੋਮੀਟਰ ਉਹਨਾਂ ਨੂੰ 15 ਰੁਪਏ ਮਿਲਦੇ ਨੇ ਤੇ ਰੋਜ਼ਾਨਾ ਭੱਤੇ 1500 ਰੁਪਏ ਮਿਲਦੇ ਨੇ, ਜਿਹੜੇ ਕਿ ਵਿਧਾਇਕ ਚੰਡੀਗੜ੍ਹ ਮੀਟਿੰਗ 'ਚ ਸ਼ਾਮਲ ਹੋਣ ਆਉਂਦੇ ਨੇ ਤੇ ਉਹਨਾਂ ਮੀਟਿੰਗਾਂ ਤੋਂ ਬਾਅਦ ਉਹਨਾਂ ਦੀਆਂ ਪਹਿਲਾਂ ਦੀਆਂ ਇੱਕ ਦਿਨ ਤੋਂ ਬਾਅਦ ਦੇ ਡੀਏ ਮਿਲਦੇ ਨੇ, ਯਾਨੀ ਕਿ ਇੱਕ ਦਿਨ ਪਹਿਲਾਂ, ਫਿਰ ਜਿੱਦੇ ਮੀਟਿੰਗ ਹੁੰਦੀ ਹੈ, ਫਿਰ ਉਸ ਤੋਂ ਅਗਲੇ ਦਿਨ ਦਾ ਜਿਹੜੇ ਨੇ ਕਿ ਪੈਸੇ ਮਿਲਦੇ ਨੇ। ਹਲਕਾ ਬਠਿੰਡਾ ਦੇ ਦਿਹਾਤੀ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਅਮਿਤ ਰਤਨ ਕੋਟ ਫੱਤਾ ਨੂੰ 3 ਸਾਲਾਂ 'ਚ 10 ਲੱਖ 64, ਜਿਵੇਂ ਕਿ ਤੁਹਾਨੂੰ ਮੈਂ ਵੇਰਵੇ ਦਿੱਤੇ ਨੇ। ਪਬਲਿਕ ਐਕਸ਼ਨ ਕਮੇਟੀ ਦੇ ਸੀਨੀਅਰ ਆਗੂ ਡਾਕਟਰ ਅਮਨਦੀਪ ਸਿੰਘ ਬੈਂਸ, ਜਿਹੜੇ ਕਿ ਲੁਧਿਆਣੇ ਤੋਂ, ਨੇ ਕਿਹਾ ਕਿ ਅਸਲ 'ਚ ਵਿਧਾਇਕ ਮੀਟਿੰਗਾਂ 'ਚ ਸ਼ਾਮਲ ਹੋਣ ਦੇ ਲਈ ਇਕੱਲੀ ਸਰਕਾਰੀ ਗੱਡੀ ਦੀ ਹੀ ਵਰਤੋਂ ਕਰਦੇ ਨੇ, ਪਰ ਭੱਤੇ ਲੈਣ ਲਈ ਉਹ ਆਪਦੇ ਪ੍ਰਾਈਵੇਟ ਵਹੀਕਲ ਵੀ ਭੱਤੇ ਕਲੇਮ ਕਰ ਲੈਂਦੇ ਨੇ ਤੇ ਇਸ ਦੇ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ। ਕਪੂਰਥਲਾ ਦੇ ਰਾਣਾ ਗੁਰਜੀਤ ਤੇ ਰਾਣਾ ਇੰਦਰ ਪ੍ਰਤਾਪ, ਉਹਨਾਂ ਨੇ ਕਹਿੰਦੇ ਕਿ ਕੋਈ ਵੀ 3 ਵਰਿਆਂ 'ਚ ਟੀਏਡੀਏ ਨਹੀਂ ਲਿਆ। ਘੱਟ ਭੱਤੇ ਲੈਣ ਵਾਲਿਆਂ ਦੇ ਵਿੱਚ ਭਾਜਪਾ ਦੇ ਅਸ਼ਵਨੀ ਸ਼ਰਮਾ ਵੀ ਨੇ, ਗੁਰਲਾਲ ਘਨੌਰ ਵੀ ਨੇ, ਮਨਪ੍ਰੀਤ ਇਆਲੀ ਵੀ ਨੇ, ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਤੇ ਹੋਰ ਵੀ ਕਈ ਨੇ। ਹੁਣ ਗੱਲ ਇਹ ਵੀ ਆਖਰਕਾਰ ਕੀ ਇਹ ਬਹੁਤ ਜ਼ਿਆਦਾ ਭੱਤੇ ਲੈ ਗਏ ਨੇ? ਸਵਾਲ ਇਸ ਚੀਜ਼ ਨੂੰ ਲੈ ਕੇ ਆਉਂਦਾ ਹੈ ਕਿ ਜਿਹੜੇ ਇਹ ਭੱਤੇ ਨੇ, ਪਹਿਲੀ ਗੱਲ ਤਾਂ ਉਹਨਾਂ ਨੂੰ ਪ੍ਰੋਵੀਜ਼ਨ ਹੈ, ਇਸ ਕਰਕੇ ਮਿਲਦੇ ਨੇ।
ਦੂਜੇ ਪਾਸੇ ਕਿ ਜੇਕਰ ਸੁਖਵਿੰਦਰ ਸਿੰਘ ਦੀ ਗੱਲ ਕਰ ਲਈਏ, ਉਹਨਾਂ ਨੇ 15 ਲੱਖ ਕੁਛ ਹਜ਼ਾਰ ਭੱਤਾ ਲਿਆ, ਤਾਂ ਉਹਦੇ ਵਿੱਚ ਹੁਣ ਇਹਦਾ ਦੂਜਾ ਪੈਮਾਨਾ ਵੀ ਹੈ। ਇੱਕ ਪੈਮਾਨਾ ਤਾਂ ਇਹ ਕਿ ਆਪਦੀ ਜਿਹੜੀ ਜੇਕਰ ਉਹ ਸਰਕਾਰੀ ਗੱਡੀ ਦੇ ਵਿੱਚ ਜੇਕਰ ਕਿਸੇ ਕੋਲ 4-6 ਗਨਮੈਨ ਹੈਗੇ ਨੇ ਜਾਂ 4 ਗਨਮੈਨ ਵੀ ਨੇ, ਤਾਂ ਜੇ ਇਨੋਵਾ ਗੱਡੀ ਦੀ ਜ਼ਿਕਰ ਕੀਤਾ ਜਾਵੇ ਤਾਂ ਉਹਦੇ 'ਚ ਇੰਨੀ ਜ਼ਿਆਦਾ ਸਪੇਸ ਨਹੀਂ ਬਚਦੀ, ਕਿਉਂਕਿ ਇੱਕ ਅੱਧਾ ਇੱਕ ਪੀਏ ਡਰਾਈਵਰ ਖੁਦ ਹੋ ਗਿਆ, ਤਾਂ 5-6 ਜਾਣੇ ਇੱਕ ਗੱਡੀ 'ਚ ਬਹਿ ਕੇ ਕੀ ਜਾ ਸਕਦੇ ਨੇ। ਦੂਜੇ ਨੰਬਰ ਤੇ ਜੇ ਗੱਲ ਕੀਤੀ ਜਾਵੇ ਕਿ ਵਹੀਕਲ ਉਹਨਾਂ ਨੇ ਨਾਲ ਪ੍ਰਾਈਵੇਟ ਚਲਾ ਲਿਆ, ਚਲਾਉਣਾ ਤਾਂ ਪੈਣਾ ਸੀਗਾ, ਪਰ ਗੱਲ ਇਹ ਵੀ ਹੈ ਵੀ ਉਹ ਵਹੀਕਲ ਮਾਇਨੇ ਰੱਖਦਾ ਵੀ ਹੁਣ ਉਹ ਲੈਂਡ ਕਰੂਜ਼ਰ ਹੈ ਜਾਂ ਫਿਰ ਉਹ ਇੱਕ ਆਮ ਕੋਈ ਇਨੋਵਾ ਕਿਸ਼ਤਾਂ ਤੇ ਲਈ ਹੋਈ ਹੈ। ਜੇ ਤਾਂ ਆਮ ਗੱਡੀ ਹੈ ਫਿਰ ਤਾਂ ਉਹ ਵਿਧਾਇਕ ਦੀ ਵੀ ਮਜਬੂਰੀ ਹੈ ਕਿ ਆਖਰ ਉਹਨੂੰ ਗੱਡੀ ਲੈ ਕੇ ਨਾਲ ਤੁਰਨਾ ਪੈਣਾ, ਪਰ ਲੈਂਡ ਕਰੂਜ਼ਰ ਵਾਲਾ ਸ਼ੌਕੀਆ ਹੋ ਸਕਦਾ, ਫਿਰ ਉਹਨੂੰ ਵਾਧੂ ਖਰਚਾ ਜ਼ਰੂਰ ਕਿਹਾ ਜਾ ਸਕਦਾ। ਹੁਣ ਇਹਦੇ ਨਾਲ ਗੱਲ ਇਹ ਵੀ ਹੈ ਵੀ ਜਿਹੜਾ ਤਾਂ ਵਿਧਾਇਕ ਦਾ ਕੋਈ ਕਾਰੋਬਾਰ ਨਹੀਂ ਹੈਗਾ, ਉਹ ਵਿਧਾਇਕ ਨਿਰਭਰ ਕਰਦਾ ਕਿ ਆਖਰ ਉਹ MLA ਆ, ਉਦੋਂ ਬਾਅਦ ਚ ਲੋਕਾਂ ਦੇ ਕੰਮਕਾਜ ਲਈ ਉਹ ਚੰਡੀਗੜ੍ਹ ਵੀ ਆਉਂਦਾ, ਪਿੰਡ 'ਚ ਵੀ ਰਹਿੰਦਾ, ਫਿਰ ਉਹਨਾਂ ਦੇ ਦੁੱਖ ਸੁੱਖ 'ਚ ਵੀ ਜਾਂਦਾ। ਤਾਂ 3 ਸਾਲਾਂ ਦੇ ਉੱਤੇ ਜੇਕਰ ਵੱਧੋ ਵੱਧ, ਵੈਸੇ ਤਾਂ ਇਹਨਾਂ 'ਚੋਂ ਘੱਟ ਵਾਲੇ ਵੀ ਨੇ ਕਈ, ਜਿਵੇਂ 10-11 ਲੱਖ, ਪਰ ਮੈਂ ਟੌਪ ਸੁਖਵਿੰਦਰ ਸਿੰਘ ਹੋਰਾਂ ਵਾਲਾ ਲੈ ਕੇ ਚੱਲੂੰਗਾ 15 ਲੱਖ ਰੁਪਈਆ। ਇਹਦੇ 'ਚ TA DA ਕਈ ਤਰ੍ਹਾਂ ਦੇ ਭੱਤੇ ਨੇ। ਹੁਣ ਇਹਦੇ 'ਚ ਗੱਲ ਇਹ ਵੀ ਆਉਂਦੀ ਹੈ ਵੀ ਜੇਕਰ 15 ਲੱਖ ਨੂੰ 3 ਸਾਲਾਂ ਦੇ ਵਿੱਚ ਲਾਈਏ ਤਾਂ 5-5 ਲੱਖ ਹੋ ਗਿਆ। ਇੱਕ ਆਮ ਛੋਟੇ ਤੋਂ ਛੋਟੇ ਮੁਲਾਜ਼ਮ ਦੀ ਵੀ ਜੇ ਗੱਲ ਕਰੀਏ, ਜਿਹੜੀ ਸੈਲਰੀ ਹੈ ਉਹ 6-7 ਲੱਖ ਰੁਪਇਆ ਪੈਕੇਜ ਨੂੰ ਜਾਂਦਾ ਹੈਗਾ। ਜੇ 5 ਲੱਖ ਨੂੰ ਵੀ ਲਾ ਲਈਏ, ਕੀ ਖਾਊਗਾ, ਕੀ ਉਹ ਤੇਲ ਦਾ ਖਰਚਾ ਕੱਢੂਗਾ, ਕੀ ਉਹ ਆਪਦੇ ਨਾਲ ਕਿਸੇ ਨੂੰ ਚਾਹ ਪਾਣੀ ਪਿਆਊਗਾ, ਤੇ ਜੇਕਰ ਕਿਸੇ ਦੇ ਦੁੱਖ ਸੁੱਖ ਤੇ ਜਾਂਦਾ ਤਾਂ ਕੀ ਉੱਥੇ ਕੋਈ ਮਦਦ ਕਰੂਗਾ, ਜੇਕਰ ਟੂਰਨਾਮੈਂਟਾਂ ਤੇ ਜਾਂਦਾ ਉੱਥੇ ਕੀ ਦੇ ਕੇ ਆਊਗਾ। ਹੁਣ ਇਹ ਹੈ ਸਿਆਸੀ ਸਟਰਕਚਰ, ਮੈਂ ਉਹਦੇ ਹਿਸਾਬ ਨਾਲ ਕਹਿ ਰਿਹਾ, ਤੁਸੀਂ ਆਪਦੇ ਨਿੱਜੀ ਤੌਰ ਤੇ ਨਾ ਸੋਚੋ। ਐਂ ਤਾਂ ਲੋਕ ਜੇ ਕਹੀਏ ਕਿ ਹੋ ਸਕਦਾ ਬਹੁਤ ਘੱਟ ਘੱਟ 'ਚ ਵੀ ਗੁਜ਼ਾਰਾ ਕਰਦੇ ਨੇ। ਹੁਣ ਗੱਲ ਇਹ ਆ ਗਈ ਵੀ ਆਖਰਕਾਰ ਫਿਰ ਇਹਦੇ ਤੇ ਕਿੰਤੂ ਪਰੰਤੂ ਕਿਉਂ? ਜੇਕਰ ਕੋਈ ਵਿਧਾਇਕ ਦਾ ਚੰਗਾ ਕਾਰੋਬਾਰ ਹੈ, ਚੰਗਾ ਉਹਦਾ ਆਪਦਾ ਰਹਿਣ ਸਹਿਣ ਹੈ, ਪੁਰਾਣਾ ਉਹ ਜੱਦੀ ਅਮੀਰ ਹੈ। ਜੇ ਹੁਣ ਗੱਲ ਰਾਣਾ ਗੁਰਜੀਤ ਤੇ ਰਾਣਾ ਇੰਦਰ ਪ੍ਰਤਾਪ ਦੀ ਕਰ ਲਈਏ ਕਿ ਠੀਕ ਹੈ, ਸ਼ਾਬਾਸ਼ ਇਹ ਹੈ ਕਿ ਉਹਨਾਂ ਨੇ ਕੋਈ ਖਰਚਾ ਨਹੀਂ ਲਿਆ। ਜੇ ਖਰਚਾ ਲੈਂਦੇ ਫਿਰ ਇਹ ਵੱਡੀ ਖਬਰ ਹੋਣੀ ਸੀ ਕਿ ਆਖਰਕਾਰ ਇੰਨੇ ਸਕਸੈਸਫੁਲ ਬਿਜ਼ਨਸਮੈਨ ਵੀ ਨੇ ਪਰ ਉਹਨਾਂ ਨੇ ਕੋਈ ਖਰਚੇ ਪਾ ਲਏ, ਉਹਨਾਂ ਨੇ ਕੋਈ ਖਰਚਾ ਨਹੀਂ ਲਿਆ। ਇਹ ਹੈ ਉਹ ਇਮਾਨਦਾਰੀ ਕਿ ਆਖਰ ਉਹਨਾਂ ਦਾ ਕੰਮਕਾਜ ਠੀਕ ਹੈ, ਉਹ ਕਹਿੰਦੇ ਅਸੀਂ ਕੋਈ ਖਰਚਾ ਨਹੀਂ ਪਾਉਣਾ, ਉਹ ਆਪਦਾ ਸੈਟਲ ਸਾਰੀਆਂ ਚੀਜ਼ਾਂ ਕਰ ਰਹੇ ਨੇ। ਹੁਣ ਪਰ ਦੂਜੀ ਜੇ ਆਮ ਵਿਧਾਇਕਾਂ ਦੀ ਲਾਈਏ, ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਵੀ ਉਹ ਠੱਗੀਆਂ ਚੋਰੀਆਂ ਨਾ ਕਰਨ, ਇੱਕ ਪਾਸੇ ਅਸੀਂ ਸੋਚਦੇ ਹਾਂ ਵੀ ਆਖਰਕਾਰ ਉਹ ਕਿਤੋਂ ਕੋਈ ਪੈਸਾ ਟਕਾ ਨਾ ਕਮਾਉਣ, ਦੂਜੇ ਪਾਸੇ ਅਸੀਂ ਸੋਚਦੇ ਹਾਂ ਵੀ ਉਹਨਾਂ ਦਾ ਨਹੀਂ ਤਾਂ ਆਮ ਕਰਕੇ ਕਹਿੰਦੇ ਤਾਂ ਮਿੱਲਾਂ ਚੱਲਦੀਆਂ ਨੇ, ਇਹਦਾ ਤਾਂ ਕਾਰੋਬਾਰ ਬਹੁਤ ਤਕੜਾ। ਜੇਕਰ ਉਹਦਾ ਕੋਈ ਕਾਰੋਬਾਰ ਵੀ ਨਹੀਂ ਫਿਰ ਉਹ ਖਰਚਾ ਕਰੂਗਾ ਕਿੱਥੋਂ? ਠੱਗੀ ਚੋਰੀ ਉਹਨੇ ਕਰਨੀ ਨਹੀਂ, ਪੈਸਾ ਕਿਤੋਂ ਆਉਣਾ ਨਹੀਂ, ਇਹਦਾ ਮਤਲਬ ਉਹ ਘਰੇ ਬਹਿ ਜੇ। ਇਹਦੇ 'ਚ ਜੇ ਦੇਖਿਆ ਜਾਵੇ ਤਾਂ ਕੋਈ ਬਹੁਤੇ ਵੱਡੀ ਗੱਲ ਨਹੀਂ ਹੈਗੀ ਕਿ ਵਿਧਾਇਕਾਂ ਨੇ ਇਹ ਭੱਤੇ ਪਾ ਲਏ ਨੇਗੇ। ਹਾਲਾਂਕਿ ਚਲੋ ਠੀਕ ਹੈ, ਇਸੀ ਮੈਂ ਜਿਵੇਂ ਕਿਹਾ ਤੁਹਾਨੂੰ ਇਹਨਾਂ ਦੀ ਆਪਣੀ ਖਬਰ ਹੈ, ਇਹਨਾਂ ਦੇ ਆਪਣੇ ਡਾਟੇ ਨੇ, ਪਰ ਆਮ ਪਰਸੈਪਸ਼ਨ ਜਿਹੜੀ ਬਣਦੀ ਹੈ ਕਿ ਬਹੁਤ ਸਾਰੇ ਵਿਧਾਇਕਾਂ ਨੇ ਪੈਸੇ ਲੈ ਲਏ, ਤਾਂ ਇਹੋ ਜਿਹੀ ਕੋਈ ਗੱਲ ਲੱਗਦੀ ਨਹੀਂ ਹੈਗੀ। 15 ਲੱਖ ਜੇ 3 ਪਰ ਮੰਥ ਜੇ ਪਰ ਈਅਰ ਲਾ ਲਈਏ ਸੀ 5-5 ਲੱਖ ਰੁਪਈਆ ਹਰ ਇੱਕ ਮਹੀਨੇ ਦੇ ਤੁਸੀਂ ਲਾ ਲਓ, ਕੁਝ ਵੀ ਨਹੀਂ ਬਣਦਾ।
ਫਿਰ ਉਦੋਂ ਬਾਅਦ ਚ ਵਿਧਾਇਕਾਂ ਦਾ ਆਪਦਾ ਪੂਰਾ ਸਿਲਸਿਲਾ ਹੈਗਾ। ਇਸ ਕਰਕੇ ਜੇ ਇਸ ਚੀਜ਼ ਨੂੰ ਦੇਖ ਕੇ ਤੁਸੀਂ ਕਹੋ ਤਾਂ ਕੋਈ ਬਹੁਤੇ ਵੱਡੀ ਗੱਲ ਨਹੀਂ ਹੈ। ਵਿਧਾਇਕਾਂ ਦੇ ਆਪਣੇ ਬਹੁਤ ਖਰਚੇ ਨੇ। ਹਾਲਾਂਕਿ ਹਰ ਇੱਕ ਦੀ ਆਪਦੀ ਸੋਚਣੀ ਹੈ, ਮੈਂ ਆਪਦੇ ਸੋਚ ਸਮਝ ਦੇ ਹਿਸਾਬ ਦੇ ਨਾਲ ਤੁਹਾਡੇ ਨਾਲ ਜ਼ਿਕਰ ਕਰਿਆ ਇੱਕ ਆਮ ਬੰਦੇ ਵਾਂਗੂ, ਕੋਈ ਕਿਸੇ ਦੀ ਹਿੱਤ ਪੂਰ ਕੇ ਨਹੀਂ। ਪਰ ਕਈ ਲੋਕਾਂ ਨੇ ਇਸ ਚੀਜ਼ ਨੂੰ ਬੜਾ ਵਿਚਾਰਿਆ ਵੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਸਵਾਲ ਚੁੱਕਤਾ ਵੀ ਦੇਖੋ ਜੀ ਕਿੰਨੇ ਕਿੰਨੇ ਖਰਚੇ ਕਰਦੇ ਨੇ। ਖਰਚੇ ਇਹ ਹੁੰਦੇ ਵੀ ਜੇਕਰ ਹੁੰਦਾ ਕੋਲੇ ਕਰੋੜ ਦੇ ਲੱਗਿਆ ਹੋਇਆ ਖਰਚਾ, ਉਹ ਹੁੰਦਾ ਜੇਕਰ ਲੱਗਿਆ ਹੁੰਦਾ ਪਤਾ ਕਿ ਹਾਂ ਆਪਦੀਆਂ ਆਲੀਸ਼ਾਨ ਗੱਡੀਆਂ ਵੀ ਨਾਲ ਲਈ ਫਿਰਦੇ ਨੇ। ਹੁਣ ਜਿਹੜੇ ਦਾ ਵਿਧਾਇਕਾਂ ਕੋਲ ਆਲੀਸ਼ਾਨ ਗੱਡੀਆਂ ਨੇਗੀਆਂ, ਉਹ ਤੇ ਤਾਂ ਗੱਲ ਮੈਂ ਮੰਨੂਗਾ ਬਿਲਕੁਲ ਸਹੀ, ਕਿਉਂਕਿ ਉਹ ਜੇ ਕਹੀਏ ਕਿ ਇੱਕ ਵੈਲ ਸੈਟਲ ਬੰਦਾ, ਉਹਦੇ ਕੋਲ ਆਪਦੀ ਇੰਨਾ ਖਰਚਾ ਕਰਨ ਦੀ ਗੁੰਜਾਇਸ਼ ਹੈ, ਉਹਦੇ ਇਸੇ ਲਈ ਉਹ ਐਡੀ ਐਡੀਆਂ ਲਈ ਫਿਰਦਾ। ਪਰ ਜ਼ਿਆਦਾਤਰ ਵਿਧਾਇਕਾਂ ਦੀ ਮੈਂ ਗੱਲ ਕਰਾਂ ਤੁਹਾਨੂੰ ਕਿ ਇਹਨਾਂ 'ਚ ਮੈਂ ਦੇਖੇ ਨੇ, ਇਹ ਸਾਰੇ ਆਪਦੀਆਂ ਨੋਵਾ ਗੱਡੀਆਂ ਚਲਾਉਣ ਵਾਲੇ ਨੇ ਤੇ ਕਿਸੇ ਕੋਲ ਹੋ ਸਕਦਾ ਉਦੋਂ ਛੋਟੀ ਵੀ ਗੱਡੀ ਹੋਵੇ। ਪਰ ਜੇਕਰ ਅਸੀਂ ਕਹੀਏ ਕਿ ਇਹਨਾਂ ਨੇ ਭੱਤੇ ਬਹੁਤ ਜ਼ਿਆਦਾ ਲੈ ਲਏ ਤਾਂ ਐਡੀ ਗੱਲ ਕੋਈ ਮੈਨੂੰ ਨਹੀਂ ਜਾਪਦੀ ਹੈਗੀ, ਕਿਉਂਕਿ ਜਦੋਂ ਆਮ ਬੰਦਾ ਇਸ ਸਟਰਕਚਰ 'ਚ ਫਿਰਦਾ ਪੋਲੀਟੀਕਲੀ, ਉਹਨੇ ਕੰਮਕਾਜ ਵੀ ਜਾਣਾ, ਕਿਸੇ ਨੂੰ ਲੈ ਕੇ ਵੀ ਜਾਣਾ, ਕਿਸੇ ਦੇ ਕੰਮ ਆਉਣਾ ਵੀ, ਫਿਰ ਕਮੇਟੀਆਂ 'ਚ ਹਿੱਸਾ ਲੈਣ ਆਉਣਾ, ਤਾਂ ਉਹਦੇ ਵਾਸਤੇ ਜੇ ਕਹੀਏ ਅਸੀਂ ਤੇਲ ਦਾ ਖਰਚਾ ਹੀ ਲਾ ਲਈਏ ਤਾਂ ਅੱਜ ਦੇ ਸਮੇਂ ਦੇ ਦੌਰਾਨ ਉਹ ਵੀ ਕੋਈ ਘੱਟ ਨਹੀਂਗਾ ਹੈਗਾ। ਬਾਕੀ ਰਹੀ ਗੱਲ ਕਿ ਆਪਣੇ ਤੌਰ ਦੇ ਨਾਲ ਹਰ ਕੋਈ ਸੋਚਦਾ, ਤੁਸੀਂ ਕੀ ਸੋਚਦੇ ਹੋ? ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਕੀ ਸੱਚੀਓ ਆਖਰਕਾਰ ਅਸੀਂ ਇਹਨੂੰ ਇਹ ਕਹਾਂਗੇ ਕਿ ਬਹੁਤ ਲੁੱਟ ਕੇ ਖਾ ਗਏ ਤੇ ਬਹੁਤ ਭੱਤੇ ਵਿਧਾਇਕ ਲੈ ਗਏ ਨੇਗੇ।